ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਚੰਗੇ ਦੁੱਧ ਵਾਲੀ ਵਹਿੜ ਲੈ ਕੇ ਆਂਦੀ ਆ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਜੀ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਬਾਈ ਸੁਰਿੰਦਰ ਸਿੰਘ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9988020807।
ਠੀਕ ਆ। ਆਪਣਾ ਵੀਰੇ ਘਰ ਕਿੱਥੇ ਰਹਿ ਜਾਂਦਾ ਜੀ?
ਆਪਣਾ ਘਰ ਬਾਈ ਜਦੋਂ ਰੋਡਿਆਂ ਵਾਲੇ ਕਾਲਜ ਤੋਂ ਆਉਣੇ ਆ, ਉਹ ਤੋਂ ਬੋਹੜ ਵਾਲੇ ਅੱਡੇ ਤੋਂ ਸੱਜੇ ਮਾਰ ਕੇ ਸਿੱਧਾ ਹੀ ਘਰ ਆਪਣਾ।
ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਸੂਆ ਕਿੰਨਵਾਂ ਸੂੰਦੀ ਵੈੜ?
ਸੂਆ ਬਾਈ ਇਹ ਤੀਜਾ ਸੂੰਦੀ ਆ।
ਹੁਣ ਤੀਜਾ ਓਰੀਜਨਲ ਸੂ।
ਹਾਂਜੀ ਹਾਂਜੀ।
ਸਮਾਂ ਕਿੰਨਾ ਲੈ ਜੂ?
ਸਮਾਂ ਹਜੇ ਉਹ ਗਾਂ ਆਪਣੀ ਇੱਕ ਨਾਲ ਸੂਈ ਐ ਤੇ ਦੂਜਾ 15 ਦਿਨ ਬਾਅਦ ਚ ਬਣੀ ਸੀ ਉਹ ਤੋਂ ਇਹ।
ਜਾਣੀ ਹਫਤਾ 10 ਦਿਨ ਮੰਨ ਕੇ।
ਹਫਤਾ, ਬਸ ਹਫਤਾ ਕੀ ਮਸਾਂ। ਹਾਂ, ਹੁਣ ਥੋੜੀ ਗਰਮੈਸ਼ ਹੋ ਗਈ, ਹਫਤਾ ਮਸਾਂ, ਹਫਤਾ ਤਾਂ 10 ਦਿਨ ਦੇ ਵਿੱਚ ਵਿੱਚ।
ਹਫਤਾ ਮੰਨ ਕੇ ਆ ਜੇ। ਠੀਕ ਆ। ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ?
ਪਿਛਲੇ ਸੂਏ ਬਾਈ ਗਰਮੀ ਚ ਸੂਈ ਜੀ, ਆਪਣੇ ਕੋਲੇ 26 ਕਿਲੋ ਦੁੱਧ ਦਿੱਤਾ ਇਹਨੇ, ਕਿਲੋ ਦਿੱਤਾ, ਲੀਟਰ ਨਹੀਂ।
ਚੋਇਆ ਵਾ।
ਘਰੇ ਚੋਇਆ ਵਾ ਗਾਂ ਅਗਲੇ ਦੀ ਸੇਵਾ।
ਠੀਕ ਆ। ਸੰਘਣਾ ਹੋਊ ਦੁੱਧ ਵੀ ਬਾਈ?
ਹਾਂ, ਦੁੱਧ 4.5 5 ਦੇ ਵਿੱਚ ਫੈਟ ਆਉਂਦੀ ਇਹਦੀ।
ਫੈਟ ਆਉਂਦੀ ਰਹੀ ਆ।
ਹਾਂ, ਯਾਨੀ ਕਿ
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਓਕੇ ਆ ਜਮਾਂ ਬਾਈ, ਗਰੰਟੀ ਆ ਇਹ ਗੱਲ।
ਠੀਕ ਆ। ਹਾਂ, ਠੰਡੀ ਸੀਲ ਵੀ ਪੂਰੀ ਆ।
ਮੈਂ ਕਿਹਾ ਜਮਾਂ ਜਿਵੇਂ ਮਰਜ਼ੀ ਲੈ ਹੱਥ ਲਾਈ ਆ, ਮਸਲਾ ਹੀ ਨਹੀਂਗਾ ਕੋਈ।
ਠੀਕ ਆ। ਆਏ ਨਹੀਂ ਕਰਮ ਵਾਲੀ ਲੱਤ ਛਾੜ ਵਾਲੀ ਹੈ ਨਹੀਂ ਹਨਾ।
ਹਾਂ, ਲੈ ਜਮਾਂ ਹੀ ਨਹੀਂ, ਭਾਵੇਂ ਬਿਨਾਂ ਨਿਆਣੇ ਤੋਂ ਚੋ ਯਾਰ, ਬੁੜੀਆਂ ਹੀ ਚੋਂਦੀਆਂ।
ਠੀਕ ਆ।
ਮੈਂ ਮੱਝ ਮੈਂ ਚੋਣਾ ਲੈ ਜਿਵੇਂ।
ਢਿੱਲ ਦਿਖਾ ਦੀ ਹਵਾਨੇ 'ਚ ਬਾਈ।
ਹਾਂ, ਹਜੇ ਇਹ ਨਹੀਂ ਪਤਾ ਵੀ 10 ਦਿਨ ਹੀ ਲੈ ਜੇ।
ਲਓ ਜੀ, ਹਜੇ ਤਾਂ ਬਹੁਤ ਢਿੱਲ ਪਈ ਆ।
ਹਾਂ, ਉਹ ਗਾਂ
ਤੋੜ ਕੇ ਦਿਖਾ ਦੀ ਵੀਰੇ। ਬਾਈ ਦੱਸਦਾ ਬਾਈ ਤੁਸੀਂ ਹਫਤਾ 10 ਦਿਨ ਮੰਨ ਕੇ ਆ ਜਾਓ ਵੀਰੇ, ਥੋੜਾ ਜਿਹਾ ਕ੍ਰੋਸ ਅੰਗ ਪੈ ਜਾਂਦਾ, ਫਾਇਦਾ ਇਹਦਾ ਇਹ ਹੋ ਜਾਣਾਗਾ ਬਾਈ, ਫੈਟ ਚੰਗੀ ਆਊਗੀ।
ਗਰਮੀ ਗੁਰਮੀ ਨਹੀਂ ਮਨਾਉਂਦੀ ਗੀ ਜਮੇ ਮੇਰਾ ਹੁਣ
ਪਿਛਲੇ ਸੂਏ ਇਹਦੀ 4.5 5 ਫੈਟ ਬਾਈ ਦੱਸਦਾ ਕਿ ਆਉਂਦੀ ਰਹੀ ਆ। ਮੋੜ ਲਿਆਈ ਵੀਰੇ। 26 ਲੀਟਰ ਇਹਦਾ ਪਿਛਲੇ ਸੂਏ ਦਾ ਰਿਕਾਰਡ ਆ।
ਕਿਲੋ ਆ, 26 ਲੀਟਰ ਨਹੀਂ।
ਕਿਲੋ ਜੀ ਕੰਡੇ ਵਾਲਾ।
ਹਾਂ ਹਾਂ,
ਠੀਕ ਆ, ਬਾਈ ਕਹਿੰਦਾ ਕੰਡੇ ਵਾਲਾ 26 ਕਿਲੋ ਆ, ਕਹਿਣ ਦੀ ਗੱਲ ਨਹੀਂ ਜਿਹੜਾ ਆਪਣਾ ਚੋਇਆ ਵਾ। ਤੇ ਤਿਆਰੀ ਕਰਮ ਵਾਲੀ ਦੀ ਇੰਨੀ ਸੋਹਣੀ ਕੀਤੀ ਆ ਬਈ ਗਵਾਹੀ ਵੀ ਭਰਦੀ ਆ। ਰੋਕ ਲਈ ਵੀਰੇ ਇੱਥੇ ਬਈ 26 ਦਿੱਤਾ ਹੋਊਗਾ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਰੱਸੇ ਵਰਗੀ। ਢਿੱਲ ਬਹੁਤ ਪਈ ਆ ਹਵਾਨੇ 'ਚ, ਮੋੜ ਲਿਆਈ ਵੀਰੇ। ਸੰਭੀ ਭਲੀ ਪੂਰੀ ਚੰਗੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਲਾਮੀ ਆ, ਫੁੱਲ ਵਜਨ ਵਾਲੀ ਆ। ਤੇ ਜੇ ਵੀਰੇ ਵਜਨ ਹੋਊਗਾ ਤੇ ਦੁੱਧ ਵੀ ਫੇਰ ਹੀ ਦੇਣਾ, ਤੇ ਲਿੱਸੀ ਲਾਮੀ ਨੇ ਤਾਂ 30 ਕਿਲੋ ਫਿਰ ਕਿੱਥੇ ਦੇਣਾਗਾ। ਐਤਕੀ ਯਾਰ ਉਮੀਦ ਤਾਂ ਪਲੱਸ ਦੀ ਆ, ਬਾਕੀ ਵੀਰੇ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਤੇ ਡਿਮਾਂਡ ਜੈਸ ਤੇ ਨੋ ਫੋਨ ਜਾਇਜ਼ ਹੀ ਹੋਊਗਾ ਜੀ।
ਇਹਦਾ ਬਾਈ ਫੋਨ ਤੇ ਕਰਾਂਗੇ ਮੁੱਲ। ਹਾਂਜੀ, ਜਾਇਜ਼ ਹੀ ਹੋਊਗਾ।
ਠੀਕ, ਕੱਚੀ ਆ ਹਨਾ, ਕਿਉਂਕਿ 10 ਦਿਨ ਲੈ ਜੇ।
ਹਾਂ, ਕੱਚੀ ਹਜੇ, ਇਹ ਪਤਾ 10 ਦਿਨ ਲੈ ਜੇ। ਮੇਰਾ ਉਹ ਗਾਂ ਮਾਰਦੇ ਉੱਤੇ ਮੜਿਆ ਕੈਮਰਾ ਸੂਪ ਹੀ ਆਪਾਂ ਤਾਂ ਫਿਰ ਇੰਨੇ ਪਸ਼ੂ ਸਾਂਭਦੇ ਨਹੀਂ।
ਲਓ ਜੀ। ਠੀਕ ਆ ਵੀਰੇ, ਠੀਕ ਆ ਜੀ, ਠੀਕ ਆ।
ਹਾਂ, ਉਹ ਰਾਤ ਹੀ ਸੂਈ ਆ।
ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਹੋਊਗੀ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।